ਆ ਗਿਆ ਵੀਰੇ ਚੱਲ ਵਧੀਆ ਟਾਈਮ ਨਾਲ ਆ ਗਿਆ ਆ ਗਿਆ ਵੀਰੇ ਆ ਗਿਆ ਨਾ ਨਾ ਵਧੀਆ ਆ ਜਾ ਕੰਮ ਕੋਲੇ ਕੱਪੜੇ ਸਭ ਪੁੱਤਾਂ ਨੂੰ ਕੋਲੇ ਆ ਗਏ ਬੱਚਾ ਸਾਲੇ ਕਿੱਥੇ ਆ ਜਰਾ ਹੈ ਇਹ ਵੀਰੇ ਆਧਾਰ ਕਾਰਡ ਨਿਕਲਿਆ ਪੀ ਇਹ ਚੋਂ ਇੱਥੇ ਰਹਿਣਾ ਆ ਦੇਖਣੀ ਇਹ ਤਾਂ ਹੋ ਜਾ ਸਭ ਤੁਹਾਨੂੰ ਸਭ ਕੁਝ ਕੋ ਦਿਨੋਂ ਨਹੀਂ ਓਏ ਇੱਕ ਮਿੰਟ ਵੀਰੇ ਹੈਲੋ ਬੱਸ ਬੱਸ ਰਹਿਣ ਦੇ ਪਹਿਲਾਂ ਬਾਕ ਉਹ ਕਰਤਾ ਹਾਂ ਛਡੋ ਪਛਾਣ ਸਕਦਾ ਹੈ ਗੰਭੀਰ ਹੈ ਉੱਥੇ ਆਪਣਾ ਮੁਗਲਾ ਵਾਲੀ ਗਲੀ ਮੁਗਲਾ ਵਾਲੀ ਗਲੀ ਚ ਰਹਿੰਦਾ ਕੋਈ ਆਈਡੀ ਪ੍ਰੂਫ ਨਿਕਲ ਲੈ ਇਹਦੇ ਆਧਾਰ ਕਾਰਡ ਨਿਕਲਿਆ ਦੇ ਬਾਪੂ ਦਾ ਯਾਰ ਇਹ ਬੇਦਖਲ ਕਰੋ ਤੇਰੇ ਬਾਪੂ ਦਾ ਆਧਾਰ ਕਾਰਡ ਇਹਦੇ ਬਾਪੂ ਦਾ ਆਧਾਰ ਕਾਰਡ ਇਹਦੇ ਬਾਪੂ ਇਹਦਾ ਪੂਰਾ ਆ ਗਿਆ ਉਹ ਮਾਪੂਲਾ ਆ ਗਿਆ ਅਗਲੇ ਵੀ ਆਉਣਗੇ ਇਹ ਬੱਚੇ ਚੱਕਿਆ ਬਣਾ ਯਾਰ ਕਿਉਂ ਕਿਹੜਾ ਬੋਲੁੰਦੇ ਹਾਲਚਾ ਯਾਰ ਕਿਉਂ ਚੱਕੇ ਜਵਾਕ ਹੈ ਕਿਉਂ ਚੱਕੇ ਜਵਾਕ ਹੌਂਟਾ ਠੀਕ ਸੀਗਾ ਤੂੰ ਕੱਢਿਆ ਹੁਣ ਜੇ ਦੇਖ ਲੈ ਆ ਵੀ ਬੰਦੇ ਆਗੇ ਸਾਰੇ ਇਹ ਰਾਜਾ ਜੀ ਇਹ ਜੀ ਆਪਣੇ ਗੋਲੀ ਜੀ ਕਿੱਥੇ ਬੋਲੋ ਕਿ ਇਹ ਚੋਂ ਕਾਇ ਨਿਕਲੇ ਉਹ ਅੱਗੇ ਜਾ ਬ੍ਰਾਦਰ ਮੇਰਾ ਪੋਤਾ ਸੀ ਜੀ ਛੋਟਾ ਪੋਤਾ ਸੀ ਜੀ ਇੱਕ ਮਿੰਟ ਆਪ ਦੁਬਾਰਾ ਪੈਸੇ ਮੰਗੇ ਲੜੀ ਚੋਰੀਆਂ ਕਰਦਾ ਦੀਗਾ ਤਾਂ ਉਹਨਾਂ ਕਰ ਇਹ ਮੇਰਾ ਪੋਤਾ ਆਇਆ ਦੀਗਾ ਕਹਿੰਨਾ ਦੇ ਨਾਲ ਮੁੰਡੇ ਦੇ ਮਾਰਨ ਭੱਜਿਆ ਮੈਂ ਫੜਨਾ ਹੀ ਜਾਣੂਏ ਚੱਕੇ ਪੁੱਠੇ ਦੇ ਭੱਜ ਗਿਆ ਸਾਰੇ ਸਾਰੇ ਮੈਨੂੰ ਰੋਲਾ ਪਾਇਆ ਤਾਂ ਮੇਰਾ ਪੋਤਾ ਖੋਇਆ ਮੈਨੇ 3 ਸਾਲ ਦਾ ਪੋਤਾ ਹੈ ਮੇਰਾ ਇਹਦੇ ਕੋਲ ਤਾਂ ਛੁਰੀਆਂ ਰੱਖ ਕੇ ਮਾਰ ਦਿੰਦਾ ਓਏ ਖੋਲ ਨਾ ਬੱਚਾ ਸਾਡਾ ਆਪਣਾ ਨਹੀਂ ਚੱਗੇ ਨਹੀਂ ਬਣੀ ਚੱਗੇ ਪੂਰੀ ਨਕਾ ਮਾਰੇ ਨੇ ਮੈਨੂੰ ਲੈ ਆ ਹਸਪੀਟਲ ਨਾ ਤੇਰੇ ਰਿਸ਼ਤੇਦਾਰ ਨੇ ਆ ਮਾਰੇ ਜੋ ਵੀ ਆ ਲੈ ਆ ਇਹ ਤੇਰਾ ਰਿਸ਼ਤੇਦਾਰ ਨੇ ਆ ਉਹ ਬੱਸ ਕਰਿਆ ਯਾਰ ਉਹ ਆ ਨਾ ਮੇਰੇ ਨਾਲ ਤਾਂ डॉक्टर साहब तीसरी दवाई तक इलाज करा लो मे लो मैं मार रहा ਉਹ ਬੋਲਦਾ ਮੈਂ ਆ ਗਿਆ 16 ਚ ਬਜਨ ਬਹੁਤ ਬਜਨ ਆ ਜਾਣ ਕੇ ਨਾ ਨੰਬਰ ਤੇਰੀ ਚੱਜਾ ਆ ਇੱਧਰ ਆ ਜਾ ਬਾਈਾ ਦਿੱਕੇ ਹੱਥਾਂ ਲਾ ਕੇ ਚੱਲਾਂ ਬਚਾਲਾਂਗੇ ਤੈਨੂੰ ਫਟੇਗਾ ਤੇ ਨਾ ਕਰ ਬੈ ਜਾ ਰਹਿਮ ਨਾਲ ਵਰਜੇਗਾ ਇੱਥੇ ਮੇਰੀ ਕੋਈ ਚੀਜ਼ ਨਹੀਂ ਹੁੰਦਾ ਕੁਝ ਨਹੀਂ ਹੁੰਦਾ ਹਾਂ ਅੱਲਾ ਮੈਂ ਬੜਾ ਹਾਂ ਮੈਂ ਬੜਾ ਹਾਂ ਹਾਂ ਬਲੇਕ ਜਨਾ ਪਾਇਓ ਬਸ ਇਥੇ ਰਣਾ ਹਿੰਮਤ ਰਗਰ ਜੀ ਕੀ ਹੋਇਆ ਕੀ ਇਹ ਮੇਰਾ ਪੋਤਾ ਜੀ ਆ ਜਵਾਗ ਨਾਲ ਖੇਡਣ ਆ ਗਿਆ ਮੈਂ ਉਹਦੇ ਮਗਰ ਆਈ ਮੈਂ ਕਿਹਾ ਵੀ ਇਹ ਮੁੰਡਾ ਭੱਜਿਆ ਜਾ ਰਿਹਾ ਇਹ ਨਾਲ ਦੀ ਹੈ ਨਾ ਕੋਠਾ ਟੱਪਿਆ ਕੰਦ ਅੰਦਰ ਮੇਰੇ ਪੋਤੇ ਨੂੰ ਲੈ ਕੇ ਚਵਾਰੇ ਜੂ ਉੱਪਰ ਚੜ ਗਿਆ ਉਹਨਾਂ ਨੇ ਨਿਆਣਿਆਂ ਨੇ ਕੂਕਰੋਲਾ ਪਾਇਆ ਤਾਂ ਇਹਨਾਂ ਨੇ ਮਹੱਲੇ ਦੇ ਮੁੰਡਿਆਂ ਨੇ ਸਾਰਿਆਂ ਨੇ ਖੋਇਆ ਇਹ ਤੋਂ ਮਤਲਬ ਬੱਚਾ ਚੱਕਰ ਲੱਗਿਆ ਚੱਕ ਕੇ ਲੈ ਗਿਆ ਉੱਪਰ ਲੈ ਗਿਆ ਚੱਕ ਕੇ ਲੈ ਗਿਆ ਕਿਰਪਾਨ ਇਹਦੇ ਕੋਲ ਕਰਤੀ ਫਮਸਾ ਕੋਇਆ ਤਾਂ ਨੇ ਮੇਰੇ ਪੋਤੇ ਤਾਂ ਜੀ ਬਹੁਤ ਐਂਡ ਰਿਆ ਨਸ਼ਾ ਕਰ ਰਿਹਾ ਇਹਦਾ ਪੂਰਾ ਇਹ ਅੱਜ ਦੁਪਹਿਰ ਦਾ ਹੀ ਫਿਰਦਾ ਹੱਸਦਾ ਚੋਰੀਆਂ ਕਰਦਾ ਨਹੀਂ ਸਰਕਾਰ ਕਹਿੰਦੀ ਨਸ਼ਾ ਖਤਮ ਹੋ ਗਿਆ ਕੋਈ ਨਸ਼ਾ ਖਤਮ ਨਹੀਂ ਹੋਇਆ ਮੁੰਡੇ ਸਾਹਮਣੇ ਪਿਆ ਹਾਂ ਨੀਰਾ ਨਸ਼ਾ ਕਰ ਰਿਹਾ ਹੈ ਛੜਦਾ ਜੇ ਮੁੰਡੇ ਨੂੰ ਕੁਝ ਹੋ ਜਾਂਦਾ ਕੱਲਾ ਮੇਰਾ ਪੋਤਾ ਸੀਗਾ ਪੁਲਿਸ ਆਈ ਨਹੀਂ ਹਾਲ ਤੱਕ ਪੁਲਿਸ ਕਾ ਹੀ ਨਹੀਂ ਆਈ ਉਰੇ ਤੱਕ ਕਰਾਂ ਤਾਂ ਕਰ ਆ ਰਹੇ ਨੇ ਯਾਰੇ ਨੇ ਜੀ ਆ ਰਹੇ ਨੇ ਭਾਜੀ ਮੇਰੀ ਗੱਲ ਸੁਣੋ ਮੈਂ ਤਾਂ ਜਿਹੜੇ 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 ਦਾਅਵੇ ਕਰੇ ਹੋਏ ਨੇ ਕੰਮ ਨਗੰਮੇ ਹੀ ਨੇ ਸਰਕਾਰ ਸਰਕਾਰਾਂ ਦੇ ਕਾਰਿਆ ਦੇਖ ਲਓ ਸਾਹਮਣੇ ਬੈਠੇ ਨੇ ਹੁਣ ਉਹ ਕੰਮ ਹੋ ਗਿਆ ਕਹਿੰਦੇ ਜਵਾਕਾਂ ਨੂੰ ਅੰਦਰੇ ਤਾਲੇ ਲਾ ਕੇ ਰੱਖੋ ਬਾਹਰ ਨਾ ਨਿਕਲੋ ਅਸੀਂ ਸ਼ਰਿਆਮ ਚੱਕਣ ਵਾਲੇ ਫਿਰ ਰਹੇ ਆ ਆ ਤੁਹਾਡੇ ਸਾਹਮਣੇ ਸ਼ਰਿਆਮ ਫਿਰ ਰਹੇ ਨੇ ਇਹ ਇਕੱਲਾ ਸੀ ਕਿ ਇਕੱਲਾ ਹੀ ਧੀਗਾ 10 ਇਕੱਲਾ ਰਿਹਾ ਹੁਣ ਪਤਾ ਨਹੀਂ ਕੀ ਕਹਿ ਰਿਹਾ ਮੈਂ ਕਿਹਦੇ ਨਾਲ ਆ ਕੀ ਆ ਨਾਲੇ ਲੋਕਲ ਹੈ ਤੇ ਸਭ ਤੋਂ ਵੱਡੀ ਗੱਲ ਮੈਂ 90 ਨਿਵਾਸੀਆਂ ਨੂੰ ਕਹਿਣਾ ਚਾਹਣਾ ਆਪਦੇ ਨਿਆਣੇ ਆਪ ਤੁਸੀਂ ਜ਼ਿੰਮੇਵਾਰ ਹੋਵੋਗੇ ਤੇ ਸਭ ਤੋਂ ਵੱਡੀ ਗੱਲ ਆ ਦੇਖ ਲਓ ਇਹ ਜੇ ਚੋਰਾ ਤੋਂ ਬਚਾ ਕੇ ਰੱਖੋ ਆ ਜਿਹੜੇ ਚਿੱਟਾ-ਚੁੱਟਾ ਲਾਉਂਦੇ ਨੇ ਇਹਨਾਂ ਦੇ ਸਿੰਗੀ ਕੁੱਟਣੀ ਚਾਹੀਦੀ ਆ ਲਗੇ ਆਪਾਂ ਕੀ ਕਰਦੇ ਇਹ ਇੱਕ ਮਿੰਟ ਮੇਰੀ ਗੱਲ ਸੁਣੋ ਹੁਣ ਇਹ ਇਹਦੇ ਮਤਲਬ ਇਹਨੂੰ ਬਚਾਉਣ ਦੇ ਚਲੋ ਆਪਾਂ ਕਰ ਰਹੇ ਆ ਹਨਾ ਵੀ ਚਲ ਇਹ ਆ ਹੋ ਗਿਆ ਜੇ ਮੇਰਾ ਜਵਾਬ ਚੱਕ ਕੇ ਆਂਦਾ ਕੌਣ ਜ਼ਿੰਮੇਵਾਰ ਦੀਗਾ ਗੱਲ ਤਾਂ ਉਹ ਹੈ ਇੱਕ ਮਿੰਟ ਇਧਰ ਕਰੋ ਜੀ ਬਣਾ ਕੀ ਹੋਇਆ ਕੀ ਸਾਰਾ ਓਰੇ ਵੀਰੇ ਮੈਂ ਆਇਆ ਧੀ ਕੰਮ ਤੋਂ ਤੇ ਆਉਂਦੇ ਹੋਏ ਦੇਖਿਆ ਓਰੇ ਮਹੱਲੇ 'ਚ ਇਕੱਠ ਹੋਇਆ ਪਿਆ ਦੀ ਸਾਡੇ ਆਪਣਾ ਓਰੇ ਘਰ ਆ ਤੇ ਮਹੱਲੇ ਵਾਲਿਆਂ ਨੂੰ ਰਿਕ ਚੋਰ ਫੜ ਰੱਖਿਆ ਸੀਗਾ ਉਹ ਕਹਿੰਦੇ ਮੈਂ ਕੀ ਹੋ ਗਿਆ ਭਾਈ ਤੇ ਉਹ ਕਹਿੰਦੇ ਵੀ ਮੁੰਡਾ ਚੱਕਣ ਵਾਲਾ ਫਿਰਦਾ ਮੈਂ ਕਿਹਨੂੰ ਚੱਕ ਲਿਆ ਕਹਿੰਦੇ ਤੇਰੇ ਮੁੰਡੇ ਨੂੰ ਲੈ ਕੇ ਜਾ ਰਿਹਾ ਸੀਗਾ ਪਰ ਇੱਕ ਨਾਲ ਨਾਲ ਹੋਰ ਸੀਗਾ ਅੰਦਰ ਇਹਦੇ ਤੇ ਉਸ ਤੋਂ ਬਾਅਦ ਜਦ ਅਸੀਂ ਦੇਖਿਆ ਇਹ ਜ਼ਖਮੀ ਹਾਲਤ ਚ ਪਿਆ ਦੀਗਾ ਉਰੇ ਪਤਾ ਨਹੀਂ ਕੰਧ ਕੁੰਡੇ ਨਹੀਂ ਟੱਪ ਰਿਹਾ ਸੀਗਾ ਗੇਟ ਰਹੀ ਤੇ ਗੇਟ ਦੇ ਟੱਪਦੇ ਹੋਏ ਜਿਹੜਾ ਕੁੰਡੇ ਦਾ ਖੁੰਡਾ ਆਇਆ ਸੀ ਉਹ ਅੰਦਰ ਵੜ ਗਿਆ ਤੇ ਹੱਥ ਉੱਤੇ ਲੱਗਿਆ ਤੇ ਉਸ ਤੋਂ ਬਾਅਦ ਜਦੋਂ ਫਿਰ ਹੁਣ ਪੁਲਿਸ ਵਾਲਿਆਂ ਨੂੰ ਬੁਲਾਇਆ ਫੋਨ ਤੇ ਮਹੱਲੇ ਵਾਲੇ ਗਏ ਨੇ ਇਕੱਠੇ ਹੋ ਕੇ ਤੇ ਹੁਣ ਦੇਖਨਾ ਪੁਲਿਸ ਆਉਂਦੀ ਹੈ ਤੇ ਬਾਕੀ ਵੀਰੇ ਮੈਂ ਕ ਹਾਂਜੀ ਹਾਂਜੀ ਬਿਲਕੁਲ ਖਤਰ ਹੈ ਜੀ ਕੁਝ ਵੀ ਨਹੀਂ ਰੁਕਿਆ ਕੋਈ ਨਛਾਣੀ ਰੁਕਿਆ ਸਾਰਾ ਕੁਝ ਤੁਹਾਡੇ ਸਾਹਮਣੇ ਆੱਖਾਂ ਦੇ ਕੋਈ ਆਪਾ ਉਹ ਤਾਂ ਲੈ ਕੇ ਨਹੀਂ ਆਇਆ ਪਿਆ ਨਛੇੜੀ ਤੁਹਾਡੇ ਸਾਹਮਣੇ ਕਿਵੇਂ ਫੜਿਆ ਕੀ ਕਿਸ ਨੇ ਫੜਿਆ ਇਹ ਜਵਾਕ ਇੱਥੋਂ ਚੱਕ ਕੇ ਆਪਣੇ ਸਿਸਟਰ ਨੇ ਇੱਥੇ ਰਹਿੰਦੇ ਉਹਨਾਂ ਨੇ ਦੇਖਿਆ ਇਹ ਲੈ ਕੇ ਅੰਦਰ ਵੜਿਆ ਔਰ ਬੇਤ ਟੱਪ ਕੇ ਗੇਟ ਟੱਪਿਆ ਔਰ ਗੇਟ ਆਪਰੇ ਟਾਈਮ ਇਹਦੇ 6:00 ਵਜੇ ਆ ਅੰਦਰ ਇਹਨੇ ਕਿਰਚ ਪਈਆ ਕਿਰਚ ਮਾਰੇ ਨੂੰ ਪਿਆ ਸਭ ਤੇ ਹੁਣ ਵੀ ਕਹਿੰਦਾ ਸਭ ਨੂੰ ਮੈਨੂੰ ਹੱਥ ਨਾਲ ਲਾਉ ਮੈਂ ਮਾਰੂਗਾ ਆ ਦੇਖ ਮਾਰਦਾ ਪਿਆ ਆ ਦੇਖੋ ਤੁਸੀਂ ਹਾਲੇ ਕਹਿੰਨੇ ਕੁਝ ਨਹੀਂ ਸਭ ਜਾਣ ਕੇ ਪਖੰਡ ਕਰਦਾ ਪਿਆ ਕੁਝ ਨਹੀਂ ਉਹ ਨਸ਼ੇੜੀ ਆ ਗੋਲੀਆਂ ਪਈਆਂ ਨੇ ਇਹਦੀਆਂ ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ ਹਾਂਜੀ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਲੈ ਕੇ ਜਾਣ ਇਹਨੂੰ ਅਰੇ ਆਈਡੀ ਪ੍ਰੂਫ ਪਏ ਨੇ ਆਧਾਰ ਕਾਰਡ ਪਏ ਉਹ ਬਾਪੂ ਦੇ ਕਾਰਡ ਪਏ ਨੇ ਕਰੋ ਬੇਦਕਲ ਕੀਤਾ ਪਿਆ ਵੇਖੋ ਮੇਰੇ ਕੈਮਰੇ ਜਿੱਧਰ ਕਰਵਾ ਲੈ ਕੰਨੀ ਕਿ ਲੱਗਦਾ ਕੀ ਜਿਸ ਤਰ੍ਹਾਂ ਇਹ ਨੌਜਵਾਨ ਬੱਚਾ ਚੁੱਕਣ ਲੱਗ ਗਿਆ ਨਸ਼ਾ ਵੀ ਕੀਤਾ ਲੱਗਦਾ ਕਿ ਕਿਸ ਤਰ੍ਹਾਂ ਇਹ ਇਹ ਸਿਰਫ ਨਸ਼ੇ ਕਰਕੇ ਆ ਜੀ ਸਾਡੇ ਵਾਰਡ ਚ ਆਏ ਹੋਏ ਸੀ ਮੈਨੂੰ ਵਾਰਡ ਵਾਸੀਆਂ ਦਾ ਫੋਨ ਆਇਆ ਜੀ ਐ ਕਰਕੇ ਸਾਡੇ ਕੋਲ ਬੱਚਾ ਭੱਜ ਕੇ ਚੱਲਿਆ ਜੀ ਸਾਡੇ ਭੈਣ ਨੇ ਉਹਨਾਂ ਦਾ ਬੱਚਾ ਲੈ ਕੇ ਚੱਲਿਆ ਸੀ ਗੁਜ਼ਰਤੀ ਉਹ ਗੇਟ ਲੌਕ ਸੀਗਾ ਉਹਦੇ ਵਿੱਚ ਇਹਦੀ ਬਾਹ ਫਸ ਗਈ ਤਾਂ ਕਰਕੇ ਇਹਦੀ ਨਾਲ ਵੱਢੀ ਗਈ ਉਸ ਤੋਂ ਬਾਅਦ ਇਹ ਉਰੇ ਗਾਲਾਂ ਕੱਢ ਰਿਹਾ ਜੀ ਲੋਕਾਂ ਨੂੰ ਨਸ਼ਾ ਇਹਦੇ ਕਰਿਆ ਹੋਇਆ ਤਿਆ ਤੁਹਾਡੇ ਸਾਹਮਣੇ ਆ ਜੀ ਦੇਖ ਲੋ ਤੁਹਾਡੇ ਸਾਹਮਣੇ ਹੁਣ ਵੀ ਗਾਲਾ ਕੱਢ ਰਿਹਾ ਨਸ਼ੇ ਦੇ ਪੱਤੇ ਦੇ ਜੇਬ ਚੋਂ ਨਿਕਲੇ ਨੇ ਜੀ ਪੁਲਿਸ ਨੂੰ ਅਸੀਂ ਫੋਨ ਕਰ ਦਿੱਤਾ ਐਸਐਚਓ ਸਾਹਿਬ ਵੀ ਆ ਰਹੇ ਨੇ ਜੀ ਸਾਰਿਆਂ ਨਾਲ ਗੱਲ ਹੋ ਗਈ ਉਹ ਪੰਚੋਂ ਨਾਲ ਨੇ ਜੀ ਖਤਰਾ ਸੀ ਬੱਚੇ ਨੂੰ ਜੀ ਬਿਲਕੁਲ ਸੀਗਾ ਜੀ ਮੈਨੂੰ ਲੱਗਦਾ ਇਹ ਬੱਚਾ ਬਹੁਤ ਛੋਟਾ ਜੀ ਉਹ ਤਾਂ ਬੋਲਦਾ ਵੀ ਨਹੀਂ ਅਜੇ ਇਹ ਨਾਲ ਉਰੇ ਹੋਰ ਉਰੇ ਲੜ ਕੇ ਜਾ ਰਹੀ ਸੀ ਉਹਨਾਂ ਨੇ ਤੇ ਤਾਂ ਮੈਗ ਹੋ ਗਿਆ ਕਿਉਂਕਿ ਹਨੇਰਾ ਜਾ ਤੀ ਸਾਨੂੰ ਪਤਾ ਨਹੀਂ ਲੱਗਿਆ ਉਹ ਜਦ ਅਸੀਂ ਆਹ ਗੇਟ ਮੂਰੇ ਪਹੁੰਚਿਆ ਤੇ ਖੇਤਰ ਗੇਟ ਤੇ ਨੀਗਾ ਮਾਰੋ ਜਦ ਇਹਦੇ ਬਰਾਬਰ ਆਏ ਅਸੀਂ ਅੰਦਰੋਂ ਜਵਾਗ ਅੰਦਰੋਂ ਜਵਾਗ ਚ ਉਹ ਮੈਂ ਇਹਨੂੰ ਮੁੰਡਾ ਦੇ ਨਾਲ ਮੈਂ ਕਿਹਾ ਅੰਦਰ ਵੜਿਆ ਵਯਾ ਉਹ ਜਦ ਅੰਦਰ ਇੱਕ ਜਵਾਕ ਨਾਲ ਉਹ ਤਾਂ ਦੋ ਜਵਾਕਾਂ ਨੂੰ ਲੈ ਕੇ ਉੱਥੇ ਚੜ ਗਿਆ ਦੀ ਇਹ ਤਾਂ ਇੱਕ ਛੋਟੇ ਜਵਾਕ ਨੂੰ ਤਿੰਨ ਸਾਲ ਦੇ ਨੂੰ ਇੱਕ ਹੋਰ ਤੀਗਾ ਤੇ ਇੱਕ ਜਵਾਕ ਕੁਦਰਤੀ ਸੇਵ ਹੋ ਗਿਆ ਉਹਨੇ ਅੰਦਰੋਂ ਕੁੰਡਾ ਲਾ ਲਿਆ ਉਹਨੇ ਭੱਜ ਕੇ ਆ ਗੇਟ ਖੋਲਤਾ ਅਸੀਂ ਅੰਦਰ ਵੜ ਗਏ ਉਹ ਕਹਿੰਦਾ ਅੰਕਲ ਜੀ ਉੱਪਰ ਫਿਲਹਾਲ ਅਸੀਂ ਮੌਕੇ ਤੇ ਪਹੁੰਚੇ ਤੇ ਉਹ ਤੋਂ ਬਾਅਦ ਪੜਤਾਲ ਕਰਕੇ ਜੋ ਵੀ ਹੈਗੀ ਹੈ ਬਣਦੀ ਕਰ ਦੇ ਲੋਕਾਂ ਨੇ ਦੋਸ਼ ਲਾਇਆ ਵੀ ਨਸ਼ਾ ਕਿੰਨਾ ਹੋਇਆ ਤੇ ਬੱਚਾ ਚੋਰੀ ਕਰ ਲਿਆ ਸੀ ਇਸਨੇ ਦੇਖੋ ਜੀ ਨਸ਼ਾ ਤਾਂ ਕਹਿੰਦੇ ਨੇ ਕਰਿਆ ਹੈ ਪਰ ਉਹ ਤਾਂ ਡਾਕਟਰ ਸਾਹਿਬ ਹੀ ਦੱਸਣਗੇ ਨਾ ਤੁਸੀਂ ਫਿਰਾਲ ਉਹਨੂੰ ਹਸਪਤਾਲ ਲੈ ਕੇ ਜਲਦੀ ਪਹਿਲਾਂ ਪਹਿਲਾਂ ਉਹਦਾ ਇਮਾਨੀ ਫਰਜ਼ ਹੈ ਉਹਦਾ ਟਰੀਟਮੈਂਟ ਕਰਾਉਣਾ ਵੀ ਕੀ ਹੈ ਉਹ ਤੋਂ ਬਾਅਦ ਪਤਾ ਜਾਂਚ ਕਰਾਂਗੇ ਕਰੂੰਗੀ ਇਸ ਨੂੰ ਮੈਂ ਕੋਈ ਜਾਂਚ ਕਰਕੇ ਉਹ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਹੈ